ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ, ਰਣਜੀਤ ਸਿੰਘ ਗਿੱਲ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਦੱਸਿਆ ਹੈ ਕਿ ਜਦੋਂ ਤੋਂ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਬੀਜੇਪੀ ਦੇ ਵਿੱਚ ਸ਼ਾਮਿਲ ਹੋਇਆ ਹਾਂ, ਉਦੋਂ ਤੋਂ ਹੀ ਮੇਰੀਆਂ ਮੁਸ਼ਕਲਾਂ ਵਧ ਗਈਆਂ ਹਨ। ਮੇਰੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਮੈਨੂੰ ਬਿਕਰਮ ਮਜੀਠੀਆ ਕੇਸ ਨਾਲ ਜੋੜਿਆ ਜਾ ਰਿਹਾ ਹੈ ਤੇ ਉਹਨਾਂ ਨੇ ਦੱਸਿਆ ਹੈ ਕਿ ਮੇਰਾ ਉਸ ਨਾਲ ਕੋਈ ਤਾਲੁਕਾਤ ਨਹੀਂ ਹੈ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਿਛਲੇ ਕੁਝ ਦਿਨਾਂ 'ਚ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ। ਉਦੋਂ ਮੈਂ ਇੱਕ ਗੱਲ ਕਹੀ ਸੀ ਵੀ ਅਗਲਾ ਜਿਹੜਾ ਰਾਜਨੀਤਿਕ ਸਫ਼ਰ ਹੈ, ਮੈਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਲਵਾਂਗਾ। ਸੋ ਉਸ ਸਮੇਂ ਦੌਰਾਨ ਮੇਰੇ ਤੇ ਸਰਕਾਰ ਦਾ ਹੀ ਬਹੁਤ ਪ੍ਰੈਸ਼ਰ ਆਇਆ, ਮੇਰੇ ਤੇ ਬਾਕੀ ਪਾਰਟੀਆਂ ਦਾ ਵੀ ਪ੍ਰੈਸ਼ਰ ਆਇਆ, ਪਰ ਮੈਂ ਜੋ ਕਿਹਾ ਸੀ ਉਸ ਮੁਤਾਬਕ ਮੈਂ ਲੋਕਾਂ ਦੇ ਵਿੱਚ ਗਿਆ, ਬਹੁਤ ਮੈਂ ਮੀਟਿੰਗਾਂ ਕੀਤੀਆਂ। ਉੱਥੋਂ ਜੋ ਰਾਏ ਨਿਕਲ ਕੇ ਆਈ ਵੀ ਅਸੀਂ ਸ੍ਰੀ ਮੋਦੀ ਜੀ ਦੀਆਂ ਜਿਹੜੀਆਂ ਨੀਤੀਆਂ ਉਹਦਾ ਸਮਰਥਨ ਕਰਦੇ ਹਾਂ, ਔਰ ਬਿਨਾਂ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਤੋਂ ਬਗੈਰ ਜਿਹੜਾ ਪੰਜਾਬ ਦਾ ਭਲਾ ਨਹੀਂ ਹੋ ਸਕਦਾ, ਪੰਜਾਬ ਤਰੱਕੀ ਦੇ ਰਾਹ ਤੇ ਨਹੀਂ ਜਾ ਸਕਦਾ। ਸੋ ਇਸ ਕਰਕੇ ਮੈਂ ਫੈਸਲਾ ਲਿਆ ਸੀ ਬੀਜੇਪੀ ਜੁਆਇਨ ਕਰਨ ਦਾ। ਪਰ ਮੈਨੂੰ ਲੱਗਦਾ ਵੀ ਬਦਲੇ ਦੀ ਭਾਵਨਾ ਦੇ ਨਾਲ ਮੇਰੇ ਤੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਤੇ ਜੋ ਕਿ ਮੇਰੇ ਨਾਲ ਮੈਨੂੰ ਪਤਾ ਚੱਲਿਆ ਵੀ ਕੁਝ ਗਿਲਕੋ ਦੀਆਂ ਐਂਟਰੀਆਂ ਦੀ ਗੱਲ ਕੀਤੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਜੀ ਦੇ ਨਾਲ। ਮੈਂ ਦੱਸਣਾ ਚਾਹੁੰਦਾ, ਉਹ ਦੋ ਹਜ਼ਾਰ ਬਾਰਾਂ ਦੀ ਐਂਟਰੀ ਲੀਗਲ ਐਂਟਰੀ ਹੈ, ਕੰਪਨੀ ਟੂ ਕੰਪਨੀ ਜਿਹੜੀ ਐਂਟਰੀ ਹੈ ਔਰ ਮੇਰੇ ਇਨਕਮ ਟੈਕਸ ਦੇ ਰਿਕਾਰਡ 'ਚ ਹੈ। ਸੋ ਮੈਂ ਮੈਨੂੰ ਭਰੋਸਾ ਹੈ ਪਰਮਾਤਮਾ ਉੱਤੇ ਅਤੇ ਆਪਣੀਆਂ ਮਾਨਯੋਗ ਅਦਾਲਤਾਂ ਤੇ ਮੈਨੂੰ ਜਿਹੜਾ ਪੂਰਾ ਇਨਸਾਫ ਮਿਲੂਗਾ। ਪਿਛਲੇ ਕੁਝ ਦਿਨਾਂ 'ਚ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ। ਉਦੋਂ ਮੈਂ ਇੱਕ ਗੱਲ ਕਹੀ ਸੀ ਵੀ ਅਗਲਾ ਜਿਹੜਾ ਰਾਜਨੀਤਿਕ ਸਫ਼ਰ ਹੈ, ਮੈਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਲਵਾਂਗਾ। ਸੋ ਉਸ ਸਮੇਂ ਦੌਰਾਨ ਮੇਰੇ ਤੇ ਸਰਕਾਰ ਦਾ ਹੀ ਬਹੁਤ ਪ੍ਰੈਸ਼ਰ ਆਇਆ, ਮੇਰੇ ਤੇ ਬਾਕੀ ਪਾਰਟੀਆਂ ਦਾ ਵੀ ਪ੍ਰੈਸ਼ਰ ਆਇਆ, ਪਰ ਮੈਂ ਜੋ ਕਿਹਾ ਸੀ ਉਸ ਮੁਤਾਬਕ ਮੈਂ ਲੋਕਾਂ ਦੇ ਵਿੱਚ ਗਿਆ, ਬਹੁਤ ਮੈਂ ਮੀਟਿੰਗਾਂ ਕੀਤੀਆਂ। ਉੱਥੋਂ ਜੋ ਰਾਏ ਨਿਕਲ ਕੇ ਆਈ ਵੀ ਅਸੀਂ ਸ੍ਰੀ ਮੋਦੀ ਜੀ ਦੀਆਂ ਜਿਹੜੀਆਂ ਨੀਤੀਆਂ ਉਹਦਾ ਸਮਰਥਨ ਕਰਦੇ ਹਾਂ, ਔਰ ਬਿਨਾਂ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਤੋਂ ਬਗੈਰ ਜਿਹੜਾ ਪੰਜਾਬ ਦਾ ਭਲਾ ਨਹੀਂ ਹੋ ਸਕਦਾ, ਪੰਜਾਬ ਤਰੱਕੀ ਦੇ ਰਾਹ ਤੇ ਨਹੀਂ ਜਾ ਸਕਦਾ। ਸੋ ਇਸ ਕਰਕੇ ਮੈਂ ਫੈਸਲਾ ਲਿਆ ਸੀ ਬੀਜੇਪੀ ਜੁਆਇਨ ਕਰਨ ਦਾ। ਪਰ ਮੈਨੂੰ ਲੱਗਦਾ ਵੀ ਬਦਲੇ ਦੀ ਭਾਵਨਾ ਦੇ ਨਾਲ ਮੇਰੇ ਤੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਤੇ ਜੋ ਕਿ ਮੇਰੇ ਨਾਲ ਮੈਨੂੰ ਪਤਾ ਚੱਲਿਆ ਵੀ ਕੁਝ ਗਿਲਕੋ ਦੀਆਂ ਐਂਟਰੀਆਂ ਦੀ ਗੱਲ ਕੀਤੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਜੀ ਦੇ ਨਾਲ। ਮੈਂ ਦੱਸਣਾ ਚਾਹੁੰਦਾ, ਉਹ ਦੋ ਹਜ਼ਾਰ ਬਾਰਾਂ ਦੀ ਐਂਟਰੀ ਲੀਗਲ ਐਂਟਰੀ ਹੈ, ਕੰਪਨੀ ਟੂ ਕੰਪਨੀ ਜਿਹੜੀ ਐਂਟਰੀ ਹੈ ਔਰ ਮੇਰੇ ਇਨਕਮ ਟੈਕਸ ਦੇ ਰਿਕਾਰਡ 'ਚ ਹੈ। ਸੋ ਮੈਂ ਮੈਨੂੰ ਭਰੋਸਾ ਹੈ ਪਰਮਾਤਮਾ ਉੱਤੇ ਅਤੇ ਆਪਣੀਆਂ ਮਾਨਯੋਗ ਅਦਾਲਤਾਂ ਤੇ ਮੈਨੂੰ ਜਿਹੜਾ ਪੂਰਾ ਇਨਸਾਫ ਮਿਲੂਗਾ।